ਮਰਕਜ਼ ਦੇ ਵਿੱਚ ਮਸਜਿਦ ਐਂਡ ਮਰਕਜ਼ ਔਰ ਇਹਦੇ ਵਿੱਚ ਜੁਮੇ ਦੀ ਨਮਾਜ਼ ਪੜ੍ਹੀ ਗਈ ਹੈ। ਪੰਜਾਬ ਦੇ ਲਈ ਅਮਨ ਸ਼ਾਂਤੀ ਦੀਆਂ ਦੁਆਵਾਂ ਮੰਗੀਆਂ ਗਈਆਂ ਔਰ ਉਸ ਦੇ ਬਾਵਜੂਦ ਐਸਐਸਪੀ ਸਾਹਿਬ ਦੇ ਹੱਕ ਦੇ ਵਿੱਚ ਵੀ ਅਸੀਂ ਸਾਰੇ ਭਰਾਵਾਂ ਨੇ, ਬੱਚਿਆਂ ਨੇ, ਛੋਟੇ ਛੋਟਿਆਂ ਨੇ ਦੁਆਵਾਂ ਮੰਗੀਆਂ। ਐਸਐਚਓ ਸਿਟੀ ਟੂ ਦੀ ਟੀਮ ਇੱਥੇ ਮੌਕੇ ਤੇ ਆਈ, ਉਹਨਾਂ ਦਾ ਵੀ ਅਸੀਂ ਸਨਮਾਨਿਤ ਕੀਤਾ। ਔਰ ਉਸ ਦੇ ਬਾਵਜੂਦ ਜਿਹੜਾ ਸਾਡਾ ਇਸ ਮਰਕਜ਼ ਦੇ ਵਿੱਚ ਮੇਨ ਮਕਸਦ ਸੀ, ਉਹ ਮੇਨ ਮਕਸਦ ਇਹ ਸੀ ਕਿ ਇੱਥੇ ਵੀਹ ਤੋਂ ਪੱਚੀ ਹਜ਼ਾਰ ਬੰਦੇ ਦੀ ਗੈਦਰਿੰਗ ਹੋ ਜਾਂਦੀ ਹੈ ਔਰ ਉਹਦੇ ਲਈ ਇੱਕ ਛੋਟਾ ਜਿਹਾ ਗੇਟ ਸੀ ਔਰ ਨਾ ਤਾਂ ਉਹਦੇ ਵਿੱਚੋਂ ਟ੍ਰੈਫਿਕ ਨਿਕਲਦੀ ਸੀ, ਪ੍ਰਸ਼ਾਸਨ ਨੂੰ ਪ੍ਰੋਬਲਮ ਆਉਂਦੀ ਸੀ, ਤਾਂ ਕਿ ਜਿਹੜੇ ਪੈਦਲ ਲੋਕ ਆਉਂਦੇ ਸੀ ਉਹ ਨਮਾਜ਼ ਸੜਕ 'ਤੇ ਹੀ ਪੜ੍ਹ ਲੈਂਦੇ ਸੀ। ਇਸ ਕਰਕੇ ਅੱਜ ਐਸਐਸਪੀ ਸਾਹਿਬ ਨੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਨਾਲ ਇੱਥੇ ਦੇ ਐਮਸੀ ਸਾਹਿਬ ਭਾਟੀਆ ਸਾਹਿਬ ਜੀ ਕੋਲ ਖੜ੍ਹੇ ਨੇ ਮੌਜੂਦ ਮੇਰੇ, ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸਾਰੀ ਕਮੇਟੀ ਨੇ ਵੀ ਇਹ ਸਾਨੂੰ ਪ੍ਰੋਬਲਮ ਆ ਰਹੀ ਆ।
ਅੱਲਾਹ ਪਾਕ, ਤੇਰੀ ਇਬਾਦਤ ਘਰ ਦੇ ਵਿੱਚ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਹਿੰਦੂ, ਸਿੱਖ, ਮੁਸਲਿਮ ਭਾਈਚਾਰੇ ਦੇ ਲਈ ਅਸੀਂ ਅਮਨ ਤੇ ਸ਼ਾਂਤੀ ਦੀ ਦੁਆ ਮੰਗਦੇ ਹਾਂ, ਤਾਂ ਕਿ ਸਾਡੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਅਮਨ ਤੇ ਸ਼ਾਂਤੀ ਰਹੇ। ਪ੍ਰਸ਼ਾਸਨ ਨੂੰ ਐਸੀ ਸ਼ਕਤੀ ਬਖਸ਼ ਦੇ ਤਾਂ ਕਿ ਜਿਹੜਾ ਕਿ ਇਨਸਾਫ ਲਿਖਣ ਦੇ ਵਿੱਚ ਇਹਨਾਂ ਦੀ ਪੈਨਸਲ ਨਾ ਟੁੱਟੇ, ਤਾਂ ਕਿ ਇਹਨਾਂ ਨੂੰ ਤਰੱਕੀਆਂ ਬਖਸ਼, ਇਹਨਾਂ ਦੇ ਪਰਿਵਾਰਾਂ ਦੀ ਰਾਖੀ ਤੂੰ ਕਰ, ਤਾਂ ਕਿ ਇਹ ਅੱਲਾਹ ਪਾਕ ਇਹ ਪਬਲਿਕ ਦੀ, ਤੇਰੀ ਪਬਲਿਕ ਦੀ ਰਾਖੀ ਕਰਦੇ ਨੇ। ਇਸ ਕਮੇਟੀ ਜਿਹੜੀ ਬਣੀ ਆ ਸਾਡੀ, ਮੈਂ ਇਹਦੇ ਵਿੱਚ ਵੀ ਅੱਲਾਹ ਪਾਕ ਤੋਂ ਦੁਆ ਮੰਗਦਾ, ਸਾਡੇ ਜਿਹੜੇ ਵਰਕਰ ਨੇ ਕਮੇਟੀ ਦੇ, ਜਿਹੜੇ ਦਿਨ ਰਾਤ ਲੱਗੇ ਹੋਏ ਨੇ, ਅੱਲਾਹ ਪਾਕ ਤੂੰ ਉਹਨਾਂ ਦੇ ਘਰ ਦੇ ਵਿੱਚ ਵੀ ਬਰਕਤ ਅਤਾ। ਅੱਲਾਹ ਪਾਕ ਜਿਹੜੇ ਆਫੀਸਰ ਸਾਹਿਬਾਨ ਆਏ ਨੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਬਰਕਤ ਅਤਾ। ਅੱਲਾਹ ਪਾਕ ਸਾਡੇ ਵਿੱਚ ਇਸ ਇਲਾਕੇ ਦੇ ਲੀਡਰ ਐਮਸੀ ਸਾਹਿਬਾਨ ਖੜੇ ਨੇ, ਭਾਟੀਆ ਸਾਹਿਬ, ਯਾਰ ਇਹਦਾ ਸਾਰਾ ਸਿਹਰਾ ਇਹਨਾਂ ਨੂੰ ਜਾਂਦਾ ਮਸਜਿਦ ਦੇ ਵਿੱਚ। ਅਸੀਂ ਸਾਰੇ ਇਹਨਾਂ ਦੇ ਹੱਕ ਦੇ ਵਿੱਚ ਦੁਆ ਕਰਦੇ ਹਾਂ ਕਿ ਹਮੇਸ਼ਾ ਹਮੇਸ਼ਾ ਲਈ ਇਹਨਾਂ ਨੂੰ ਵੱਡੀ ਲੀਡਰਸ਼ਿਪ ਦੇ ਵਿੱਚ ਅੱਛੇ ਫੈਸਲੇ ਲੈਣ ਦੀ ਸ਼ਕਤੀ ਅਤਾ ਫਰਮਾ।
ਐ ਮਾਲਿਕ ਅੱਲਾਹ ਪਾਕ, ਤੇਰੇ ਦਰਬਾਰ ਦੇ ਵਿੱਚੋਂ ਮੰਗੀ ਹੋਈ ਦੁਆ, ਇਹ ਨਹੀਂ ਪਤਾ ਕਿਹਦੇ ਹੱਥਾਂ ਦੀ ਤੂੰ ਲਾਜ ਰੱਖ ਲਵੇਂ। ਐ ਅੱਲਾਹ ਪਾਕ, ਸਾਨੂੰ ਸਾਰਿਆਂ ਨੂੰ ਭਾਈਚਾਰਾ ਬਣਾ ਕੇ, ਲਾਲਦੀਨ ਜੀ ਖੜੇ ਨੇ, ਅੱਲਾਹ ਪਾਕ ਇਹਨਾਂ ਦੀ ਵੀ ਸਿਹਤ ਦੇ ਵਿੱਚ ਤੰਦਰੁਸਤੀ ਅਤਾ ਫਰਮਾਵੇ। ਇਹ ਸਾਰੇ ਜਿੰਨੇ ਵੀ ਖੜੇ ਆ, ਸਾਰੇ ਪਰਿਵਾਰਾਂ ਦੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ, ਅੱਛੀਆਂ ਨੌਕਰੀਆਂ, ਅੱਲਾਹ ਪਾਕ ਸਾਨੂੰ ਨਫ਼ਰਤ ਤੋਂ ਦੂਰ ਕਰਕੇ ਅੱਲਾਹ ਪਾਕ ਭਾਈਚਾਰੇ ਦੇ ਮੈਸੇਜ ਦੇ ਲਈ ਇੱਕ ਟੀਮ ਬਣਾ ਕੇ ਕਾਇਮ ਕਰ ਦੇ। ਔਰ ਇਸ ਇਸ ਦੁਆ ਦੇ ਵਿੱਚ ਅੱਲਾਹ ਪਾਕ, ਐਸਐਸਪੀ ਸਾਹਿਬ ਨੇ ਆਣਾ ਸੀ, ਉਹਦੀ ਵੀ ਹਾਜ਼ਰੀ ਅੱਲਾਹ ਪਾਕ ਕਬੂਲ ਕਰ ਲਾ, ਤਾਂ ਕਿਸੇ ਵਜ੍ਹਾ ਕਾਰਨ ਐਸਐਚਓ ਸਾਹਿਬ ਨਹੀਂ ਆ ਸਕੇ। ਅਸੀਂ ਉਹਨਾਂ ਦੇ ਪਰਿਵਾਰਾਂ ਦੇ ਲਈ ਦੁਆ ਮੰਗਦੇ ਹਾਂ। ਚੌਹਾਨ ਸਾਹਿਬ ਦੀ ਬੇਟੀ ਦਿੱਲੀ ਦੇ ਵਿੱਚ ਬਿਮਾਰ ਆ, ਡੀਜੀਪੀ ਸਾਹਿਬ ਦੀ। ਅੱਲਾਹ ਪਾਕ, ਪਹਿਲਾਂ ਵੀ ਇਮਾਮ ਸਾਹਿਬ ਨੇ ਦੁਆ ਮੰਗੀ, ਅਸੀਂ ਅੱਜ ਫੇਰ ਸਾਰੇ ਇਕੱਠੇ ਹੋ ਕੇ ਦੁਆ ਮੰਗਦੇ ਹਾਂ, ਉਹਨਾਂ ਦੀ ਬੇਟੀ ਨੂੰ ਤੰਦਰੁਸਤੀ ਅਤਾ ਫਰਮਾ। ਐ ਅੱਲਾਹ ਪਾਕ, ਸਾਡੀ ਸਾਰਿਆਂ ਦੀ ਹਾਜ਼ਰੀ ਨੂੰ ਤੂੰ ਕਬੂਲ ਕਰ ਲੈ। ਐ ਅੱਲਾਹ ਪਾਕ, ਅੱਜ ਜਿਹੜੇ ਨਹੀਂ ਆ ਸਕੇ ਇਸ ਮਸਜਿਦ ਦੇ ਵਿੱਚ, ਐ ਅੱਲਾਹ ਪਾਕ ਉਹਨਾਂ ਨੂੰ ਹਦਾਇਤ ਬਖਸ਼ ਦੇ ਇਸ ਮਸਜਿਦ ਦੇ ਵਿੱਚ ਆਉਣ ਦੀ। ਐ ਅੱਲਾਹ ਪਾਕ, ਮੈਂ ਇਹ ਚਾਹੁੰਦਾ, ਜਿਹੜਾ ਮਰਕਜ਼ ਤੈਂ ਬਣਾਇਆ, ਇਸ ਇਲਾਕੇ ਦੀਆਂ ਜਿੰਨੀਆਂ ਮਸਜਿਦਾਂ ਨੇ ਔਰ ਸਾਰੀਆਂ ਮਸਜਿਦਾਂ ਦਾ ਇੱਕ ਇੱਕ ਬੰਦਾ ਇਕੱਠਾ ਹੋ ਕੇ ਇਸ ਮਰਕਜ਼ ਦੇ ਵਿੱਚ ਜਿਹੜੀਆਂ ਘਾਟਾਂ ਨੇ ਮਸਜਿਦਾਂ ਦੇ ਵਿੱਚ, ਔਰ ਉਹ ਸਾਨੂੰ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੂੰ ਇਕੱਠੇ ਹੋ ਕੇ ਪੂਰੀਆਂ ਕਰਨ ਦੀ ਸ਼ਕਤੀ ਅਤਾ ਫਰਮਾ, ਤਾਂ ਕਿ ਸਾਨੂੰ ਇੱਕ ਦੂਸਰੇ ਦੇ ਧਰਮ ਦਾ ਸਤਿਕਾਰ ਕਰਨ ਦੀ ਤੌਫੀਕ ਅਤਾ ਫਰਮਾ। ਸਾਡੀ ਜਿਹੜੀ ਦੁਆ ਅੱਲਾਹ ਪਾਕ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਦੇ ਸਦਕੇ ਨਾਲ ਇਹਨੂੰ ਤੂੰ ਕਬੂਲ ਕਰ ਲੈ। ਸ਼ੁਕਰ ਅੱਲਾਹ, ਆਮੀਨ। ਲਾ ਇਲਾਹਾ।
ਮੈਂ ਜ਼ਰੂਰ ਐਸਸੀ ਸਾਹਿਬ, ਸਾਡੇ ਪ੍ਰਸ਼ਾਸਨ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਸਾਡੇ ਸਾਥੀ ਪਹੁੰਚੇ ਨੇ ਉਰੇ, ਉਹਨਾਂ ਦੀ ਨੌਲੇਜ ਮੈਂ ਇਹ ਗੱਲ ਲਿਆਉਣਾ ਚਾਹੁੰਦਾ। ਭਾਟੀਆ ਸਾਹਿਬ, ਧਿਆਨ ਦਿਓ ਜਰਾ। ਅਦੀਪ ਆ ਜਿਹੜੀ ਮਸਜਿਦ ਹੈ, ਇਹ ਪਹਿਲਾਂ ਇਹ ਮਸਜਿਦ ਸੀ ਇਕੱਲੀ, ਹੁਣ ਇਹ ਮਰਕਜ਼ ਹੈ ਪੂਰੇ ਖੰਨਾ ਹਲਕੇ ਦੇ ਸਾਰੇ ਪਿੰਡਾਂ ਦਾ ਤੇ ਸ਼ਹਿਰ ਦਾ। ਔਰ ਇਹ ਆਬਾਦੀ ਜਿਹੜੀ ਹੈਗੀ ਆ ਦਿਨੋਂ ਦਿਨ ਵਧਣ ਕਰਕੇ, ਇੱਥੇ ਮਸਜਿਦ ਦੇ ਜਿੰਨੀ ਸੰਖਿਆ ਵਧਣ ਕਰਕੇ, ਤੇ ਜਿਹੜੀ ਜ਼ਰੂਰਤ ਸੀ ਸਾਨੂੰ ਉਹ ਉਸ ਰਾਹ ਦੀ, ਉਹ ਇਸ ਲਈ ਸੀ ਤਾਂ ਕਿ ਜਿਹੜੀ ਕਈ ਵਾਰ ਕਿਤੇ ਨਾ ਕਿਤੇ ਭਗਦੜ ਨਾ ਕੋਈ ਉਹ ਹੋਵੇ, ਕਿਉਂਕਿ ਪਿੱਛੇ ਕਈ ਐਸੀਆਂ ਘਟਨਾਵਾਂ ਹੋ ਚੁੱਕੀਆਂ ਨੇ। ਫਿਰ ਪ੍ਰਸ਼ਾਸਨ ਕਹਿੰਦਾ ਵੀ ਤੁਹਾਡੀਆਂ ਅੱਖਾਂ ਪਹਿਲਾਂ ਨਹੀਂ ਸੀ ਖੁੱਲ੍ਹੀਆਂ, ਤੁਸੀਂ ਇੰਤਜ਼ਾਮ ਕਿਉਂ ਨਹੀਂ? ਔਰ ਇਸੇ ਕਰਕੇ ਉਹ ਜ਼ਰੂਰਤ ਨੂੰ ਦੇਖਦੇ ਹੋਏ ਆ ਜਿਹੜਾ ਗੇਟ ਆ ਉਹ ਖੋਲ੍ਹਿਆ ਗਿਆ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਹ ਹਲੇ ਇਹਦੀਆਂ ਦੋ ਮੰਜ਼ਿਲਾਂ ਬਣੀਆਂ ਨੇ ਇਸ ਬਿਲਡਿੰਗ ਦੀਆਂ, ਹਲੇ ਦੋ ਮੰਜ਼ਿਲਾਂ ਹੋਰ ਬਾਕੀ ਨੇ। ਘੱਟੋ ਘੱਟ ਉਸ ਵੇਲੇ ਤੱਕ ਤੁਸੀਂ ਦੇਖੋਗੇ ਇੱਥੇ ਕਿੰਨੀ ਹੋਣਗੀਆਂ। ਇਸ ਕਰਕੇ ਮੈਂ ਉਸ ਮੁਹੱਲਾ ਨਿਵਾਸੀਆਂ ਦਾ, ਪ੍ਰੇਮ ਨਗਰ ਵਾਲਿਆਂ ਦਾ, ਵਾਲਿਆਂ ਸਾਰੇ ਸਾਥੀਆਂ ਦਾ, ਤੁਹਾਡਾ ਔਰ ਸਾਰੇ ਭਾਈਚਾਰੇ ਦਾ, ਇਹ ਸਾਰੇ ਪ੍ਰਸ਼ਾਸਨ ਦਾ ਇਹ ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਅੱਜ ਜਿਹੜਾ ਕੀ ਫੰਕਸ਼ਨ ਕੀ ਸੀਗਾ?
ਅੱਜ ਜੁਮੇ ਦੀ ਨਮਾਜ਼ ਪੜ੍ਹੀ ਗਈ ਹੈ ਜੀ ਔਰ ਮਰਕਜ਼ ਦੇ ਵਿੱਚ ਮਸਜਿਦ ਐਂਡ ਮਰਕਜ਼ ਔਰ ਇਹਦੇ ਵਿੱਚ ਜੁਮੇ ਦੀ ਨਮਾਜ਼ ਪੜ੍ਹੀ ਗਈ ਹੈ। ਪੰਜਾਬ ਦੇ ਲਈ ਅਮਨ ਸ਼ਾਂਤੀ ਦੀਆਂ ਦੁਆਵਾਂ ਮੰਗੀਆਂ ਗਈਆਂ ਔਰ ਉਸ ਦੇ ਬਾਵਜੂਦ ਐਸਐਸਪੀ ਸਾਹਿਬ ਦੇ ਹੱਕ ਦੇ ਵਿੱਚ ਵੀ ਅਸੀਂ ਸਾਰੇ ਭਰਾਵਾਂ ਨੇ, ਬੱਚਿਆਂ ਨੇ, ਛੋਟੇ ਛੋਟਿਆਂ ਨੇ ਦੁਆਵਾਂ ਮੰਗੀਆਂ। ਐਸਐਚਓ ਸਿਟੀ ਟੂ ਦੀ ਟੀਮ ਇੱਥੇ ਮੌਕੇ ਤੇ ਆਈ, ਉਹਨਾਂ ਦਾ ਵੀ ਅਸੀਂ ਸਨਮਾਨਿਤ ਕੀਤਾ। ਔਰ ਉਸ ਦੇ ਬਾਵਜੂਦ ਜਿਹੜਾ ਸਾਡਾ ਇਸ ਮਰਕਜ਼ ਦੇ ਵਿੱਚ ਮੇਨ ਮਕਸਦ ਸੀ, ਉਹ ਮੇਨ ਮਕਸਦ ਇਹ ਸੀ ਕਿ ਇੱਥੇ ਵੀਹ ਤੋਂ ਪੱਚੀ ਹਜ਼ਾਰ ਬੰਦੇ ਦੀ ਗੈਦਰਿੰਗ ਹੋ ਜਾਂਦੀ ਹੈ ਔਰ ਉਹਦੇ ਲਈ ਇੱਕ ਛੋਟਾ ਜਿਹਾ ਗੇਟ ਸੀ ਔਰ ਨਾ ਤਾਂ ਉਹਦੇ ਵਿੱਚੋਂ ਟ੍ਰੈਫਿਕ ਨਿਕਲਦੀ ਸੀ, ਪ੍ਰਸ਼ਾਸਨ ਨੂੰ ਪ੍ਰੋਬਲਮ ਆਉਂਦੀ ਸੀ, ਤਾਂ ਕਿ ਜਿਹੜੇ ਪੈਦਲ ਲੋਕ ਆਉਂਦੇ ਸੀ ਉਹ ਨਮਾਜ਼ ਸੜਕ ਤੇ ਹੀ ਪੜ੍ਹ ਲੈਂਦੇ ਸੀ। ਇਸ ਕਰਕੇ ਅੱਜ ਐਸਐਸਪੀ ਸਾਹਿਬ ਨੇ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਨਾਲ ਇੱਥੇ ਦੇ ਐਮਸੀ ਸਾਹਿਬ ਭਾਟੀਆ ਸਾਹਿਬ ਜੀ ਕੋਲ ਖੜੇ ਨੇ ਮੌਜੂਦ ਮੇਰੇ, ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸਾਰੀ ਕਮੇਟੀ ਨੇ ਵੀ ਇਹ ਸਾਨੂੰ ਪ੍ਰੋਬਲਮ ਆ ਰਹੀ ਆ, ਜਿਹੜੇ ਨਮਾਜ਼ੀ ਲੋਕ ਨੇ ਉਹਨਾਂ ਨੂੰ ਰਸਤਾ ਨਮਾਜ਼ ਪੜ੍ਹਨ ਨੂੰ ਨਹੀਂ ਮਿਲਦਾ, ਕਈ ਦਫਾ ਮੌਕੇ ਤੇ ਆਉਂਦੇ ਨੇ, ਸੜਕ ਤੇ ਪੜ੍ਹਨੀ ਪੈ ਜਾਂਦੀ ਆ। ਅੱਜ ਐਸਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਭਾਟੀਆ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਇੱਥੇ ਸਾਡੀ ਪ੍ਰਬੰਧਕ ਟੀਮ ਆ, ਅਸਗਰ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੀ ਟੀਮ ਪ੍ਰਬੰਧਕ ਕਮੇਟੀ, ਹੋਰ ਮਸਜਿਦਾਂ ਤੋਂ ਮੇਨ ਜ਼ਿੰਮੇਦਾਰ ਜਿਹੜੇ ਲੋਕ ਆਏ ਔਰ ਉਹਨਾਂ ਨੇ ਮਹੱਲੇ ਦੇ ਲੋਕਾਂ ਨੇ ਔਰ ਜਿਹੜੇ ਹਿੰਦੂ ਮੁਸਲਿਮ ਸਿੱਖ ਦੇ ਵਿੱਚ ਜਿਹੜੀ ਮੁਹੱਬਤ ਅੱਜ ਸਾਹਮਣੇ ਪ੍ਰਤੱਖ ਆ ਔਰ ਜਿਹੜੀ ਸਾਹਮਣੇ ਆ, ਜਿਸ ਦੇ ਲਈ ਅਸੀਂ ਸਾਰੇ ਧਰਮਾਂ ਦਾ ਜਿਹੜਾ ਸਤਿਕਾਰ ਕਰਦਾ ਏ ਔਰ ਅਸੀਂ ਉਹਨੂੰ ਉਹਦਾ ਧਰਮ ਮੰਨਦੇ ਆ। ਸਾਡਾ ਕੁਰਾਨ ਕਹਿੰਦਾ ਏ ਕਿ ਜਿਹੜਾ ਦੂਸਰੇ ਦੇ ਧਰਮ ਦਾ ਸਤਿਕਾਰ ਕਰਦਾ ਉਹਦਾ ਧਰਮ ਹੁੰਦਾ, ਜਿਹੜਾ ਕਿਸੇ ਦੇ ਧਰਮ ਦਾ ਸਤਿਕਾਰ ਨਹੀਂ ਕਰਦਾ ਉਹਦਾ ਕੋਈ ਧਰਮ ਨਹੀਂ ਹੁੰਦਾ। ਇਸ ਕਰਕੇ ਸਾਡੇ ਕੁਰਾਨ ਦੇ ਮੁਤਾਬਕ ਅੱਜ ਜਿਹੜਾ ਫੈਸਲਾ ਇਹ ਹੋਇਆ ਔਰ ਹਿੰਦੂ ਭਰਾਵਾਂ ਨੇ ਬਹੁਤ ਸਾਥ ਦਿੱਤਾ, ਸਿੱਖ ਭਰਾਵਾਂ ਨੇ ਸਾਥ ਦਿੱਤਾ। ਅੱਜ ਮੇਰੇ ਅੱਖਾਂ 'ਚੋਂ ਆਂਸੂ ਆਉਂਦੇ ਨੇ ਉਹ ਚੀਜ਼ ਦੇ ਕਿ ਜਿਹੜੇ ਜਿਸ ਟਾਈਮ ਗਨੀ ਖਾਂ ਨਬੀ ਖਾਂ ਮਾਛੀਵਾੜੇ ਦੇ ਵਿੱਚੋਂ ਸਾਡੇ ਗੁਰੂ ਸਾਹਿਬਾਨਾਂ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ, ਅੱਜ ਇਸ ਯੋਧਿਆਂ ਨੇ, ਗੁਰੂ ਦੇ ਸਿੱਖਾਂ ਨੇ ਗਨੀ ਖਾਂ ਨਬੀ ਖਾਂ ਨੂੰ ਯਾਦ ਕਰਕੇ ਇਹ ਨਮਾਜ਼ੀਆਂ ਦੇ ਲਈ ਰਸਤਾ ਖੋਲ੍ਹਿਆ। ਇਹਦਾ ਕੋਈ ਦੇਣ ਨਹੀਂ ਦਿੱਤਾ ਜਾ ਸਕਦਾ। ਇਹ ਧੁਰ ਦਰਗਾਹ ਤੱਕ ਇਸ ਚੀਜ਼ ਦਾ ਅਸਰ ਜਾਊਗਾ। ਸਾਡੇ ਮਰਨ ਤੋਂ ਬਾਅਦ ਵੀ ਜਿੰਨੇ ਲੋਕ ਪੈਦਲ ਨਮਾਜ਼ ਪੜ੍ਹਨ ਆਉਣਗੇ ਇੱਧਰ ਦੀ, ਤਾਂ ਉਹ ਕੱਲੇ ਕੱਲੇ ਕਦਮ ਦੀ ਇੱਕ ਇੱਕ ਲੱਖ ਨੇਕੀ ਇਹਨਾਂ ਦੇ ਖਾਤੇ 'ਚ ਜਮ੍ਹਾਂ ਹੋਊਗੀ। ਮੈਂ ਸਾਰੇ ਪ੍ਰਸ਼ਾਸਨ ਦਾ ਔਰ ਭਾਟੀਆ ਸਾਹਿਬ ਦਾ, ਗਲੀ ਦੇ ਵਿੱਚ ਜਿੰਨੇ ਵੀ ਭਰਾ ਮੇਰੇ ਰਹਿੰਦੇ ਨੇ, ਮੁਸਲਿਮ, ਹਿੰਦੂ, ਸਿੱਖ ਜੋ ਵੀ ਹੈ, ਔਰ ਸਭ ਦਾ ਧੰਨਵਾਦ ਕਰਦਾ ਹੋਇਆ, ਕਮੇਟੀ ਦਾ ਧੰਨਵਾਦ ਕਰਦਾ ਹੋਇਆ ਔਰ ਮੈਂ ਇਹਨਾਂ ਦਾ thanks ਕਰਦਾ। ਔਰ ਜਿਹੜੀ ਅਮਨ ਤੇ ਸ਼ਾਂਤੀ ਦੀ ਅੱਜ ਅਸੀਂ ਦੁਆ ਮੰਗੀ ਹੈ, ਅਸੀਂ ਚਾਹੁੰਦੇ ਹਾਂ ਕਿ ਜਿਵੇਂ ਸਾਡੇ ਸ਼ਹਿਰ ਦੇ ਵਿੱਚ ਪਹਿਲਾਂ ਕਿਡਨੈਪਿੰਗ ਹੋ ਗਈ ਹੋਈ ਸੀ। ਅੱਲਾਹ ਪਾਕ ਤੂੰ ਸਾਡੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਹੈਗੇ ਨੇ, ਉਹਨਾਂ ਨੂੰ ਹਦਾਇਤ ਦੇ ਦੇ, ਤਾਂ ਕਿ ਜਿਹੜੇ ਕਿ ਲੋਕਾਂ ਲਈ ਮੁਸੀਬਤ ਖੜੀ ਕਰਦੇ ਨੇ। ਔਰ ਉਹਨਾਂ ਦੇ ਲਈ ਵੀ ਅਸੀਂ ਦੁਆਵਾਂ ਮੰਗੀਆਂ, ਐਸਐਸਪੀ ਸਾਹਿਬ ਦੇ ਲਈ ਦੁਆਵਾਂ ਮੰਗੀਆਂ, ਜਿਨ੍ਹਾਂ ਨੇ ਛੋਟੇ ਜਿਹੇ ਬੱਚੇ ਦੀ ਜਾਨ ਬਚਾ ਕੇ ਬੱਚਿਆਂ ਨੂੰ ਉਹਨਾਂ ਨੂੰ ਮਿਲਾਇਆ। ਇਸ ਕਰਕੇ ਅੱਜ ਅਸੀਂ ਅੱਲਾ ਦਾ ਸ਼ੁਕਰਾਨਾ ਕੀਤਾ। ਹਜ਼ੂਰ ਦੇ ਸਦਕੇ ਨਾਲ ਅਸੀਂ ਅੱਲਾਹ ਪਾਕ ਤੋਂ ਭੀਖ ਮੰਗ ਕੇ ਦੁਆ ਕੀਤੀ ਹੈ ਕਿ ਐਸਐਸਪੀ ਸਾਹਿਬ ਖੰਨਾ ਜਿਹੜੇ ਕਿ ਸੱਚਾ ਫੈਸਲਾ ਕਰਦੇ ਨੇ, ਇਦਾਂ ਹੀ ਸਾਰੇ ਪੰਜਾਬ ਦੇ ਅਫਸਰਾਂ ਨੂੰ ਸੱਚੇ ਫੈਸਲੇ ਲੈਣ ਦੀ ਸ਼ਕਤੀ ਅਤਾ ਫਰਮਾ। Thank you, ਜੈ ਹਿੰਦ।
ਭਾਟੀਆ ਜੀ, ਅੱਜ ਤੁਹਾਨੂੰ ਮਸਜਿਦ ਦੇ ਵਿੱਚ ਸਨਮਾਨ ਕੀਤਾ, ਤੁਸੀਂ ਆਏ, ਕੀ ਪ੍ਰੋਗਰਾਮ ਕੀ ਸੀ?
ਗੁਰਬਾਣੀ ਵਿੱਚ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸੋ ਅੱਜ ਮੈਂ ਧੰਨ ਭਾਗ ਸਮਝਦਾ ਪਹਿਲਾਂ ਤਾਂ ਇਸ ਜੋ ਜੁਮੇ ਦੀ ਅੱਜ ਨਮਾਜ਼ ਅਦਾ ਹੋਈ ਹੈ ਤੇ ਰੋਜ਼ਾ ਇਫਤਾਰ ਦੀ ਵੀ ਤੇ ਅੱਜ ਰੱਖਿਆ ਗਿਆ ਹੈ, ਤੇ ਇਸ ਸ਼ੁਭ ਮੌਕੇ ਦੇ ਸ਼ੁਭ ਦਿਹਾੜੇ ਤੇ ਜਿੱਥੇ ਰੋਜ਼ੇ ਚੱਲਦੇ ਪਏ ਨੇ, ਮੁਸਲਮਾਨ ਭਾਈਚਾਰਾ ਜੋ ਕਿ ਪੂਰਾ ਮਹੀਨਾ ਰੋਜ਼ੇ ਰੱਖਦੇ ਨੇ, ਅੱਜ ਉਹ ਸ਼ੁਭ ਦਿਹਾੜੇ ਦੇ ਉੱਤੇ ਮੈਨੂੰ ਮਸਜਿਦ 'ਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਧੰਨਵਾਦ ਕਰਦਾ ਸਾਡੇ ਦਿਲਸ਼ਾਦ ਮ- ਮੁਹੰਮਦ ਜੀ, ਦਿਲਾਵਰ ਮ- ਦਿਲਾਵਰ ਮੁਹੰਮਦ ਖਾਨ ਜੀ ਤੇ ਨਾਲ ਸਤਾਰ ਮੁਹੰਮਦ ਜੀ ਖੜੇ ਨੇ, ਤੇ ਨਾਲ ਹੀ ਸਾਡੇ ਅਜ਼ਰ ਜਿਹੜੇ ਕਿ ਇੱਥੇ ਅਸਗਰ ਜੀ ਜਿਹੜੇ ਇੱਥੇ ਦੇ ਮ- ਮਸਜਿਦ ਦੇ ਮੁੱਖ ਪ੍ਰਬੰਧਕ ਨੇ, ਤੇ ਨਾਲ ਹਜ਼ਾਰਾਂ ਮੁਸਲਮਾਨ ਭਰਾਵਾਂ ਨੇ ਅੱਜ ਈਦ ਵੀ ਜੋ ਅੱਜ ਨਮਾਜ਼ ਅਦਾ ਕੀਤੀ ਹੈ, ਤੇ ਵਧਾਈ ਦੇਣਾ ਚਾਹੁੰਦਾ।
ਦਿਲਾਵਰ ਖਾਨ।
ਤੇ ਨਾਲ ਹੀ ਮੈਂ ਵਧਾਈ ਦੇਣਾ ਚਾਹੁੰਦਾ ਕਿਉਂਕਿ ਇਹਨਾਂ ਨੂੰ ਇੱਕ ਸਮੱਸਿਆ ਆ ਰਹੀ ਸੀ, ਕਿਉਂਕਿ ਜੋ ਕਿ ਪਹਿਲਾਂ ਇਹ ਮਸਜਿਦ ਛੋਟੀ ਸੀ, ਪਰ ਹੁਣ ਮਸਜਿਦ ਦਾ ਤੁਸੀਂ ਰੂਪ ਦੇਖ ਸਕਦੇ ਹੋ, ਬਹੁਤ ਵੱਡਾ ਰੂਪ ਧਾਰ ਚੁੱਕਾ, ਜੋ ਖੰਨਾ ਦੀ ਮੁੱਖ ਮਸਜਿਦ ਹੈ, ਜਾਮਾ ਮਸਜਿਦ ਬਣ ਚੁੱਕੀ ਹੈ। ਔਰ ਇੱਥੇ ਹਜ਼ਾਰਾਂ ਹੀ ਮੁਸਲਮਾਨ ਜੋ ਕਿ ਈਦ ਦੇ ਉੱਤੇ ਜਾਂ ਜੁਮੇ ਦੇ ਦਿਹਾੜੇ ਦੇ ਉੱਤੇ ਆਉਂਦੇ ਨੇ ਤੇ ਉਹਨਾਂ ਨੂੰ ਦਿੱਕਤ ਹੁੰਦੀ ਸੀ ਰਸਤੇ ਦੀ। ਸੋ ਅੱਜ ਮੈਂ ਧੰਨਵਾਦ ਕਰਦਾ ਸਮੂਹ ਪ੍ਰੇਮ ਨਗਰ ਦੇ ਵਾਸੀਆਂ ਦਾ, ਹਿੰਦੂ ਸਿੱਖ ਭਰਾਵਾਂ ਦਾ, ਜਿਨ੍ਹਾਂ ਨੇ ਪ੍ਰੇਮ ਤੇ ਪਿਆਰ ਤੇ ਤੇ ਦਿਖਾਉਂਦੇ ਹੋਏ ਔਰ ਸਾਡੇ ਪਰ- ਇਹਨਾਂ ਦੇ ਸਾਡੇ ਜਿਹੜੇ ਖੜੇ ਦਿਲਾਵਰ ਖਾਨ ਜੀ ਤੇ ਸਾਡੇ ਸਤਾਰ ਮੁਹੰਮਦ ਜੀ, ਹੋਰ ਵੀ ਮੁਸਲਮਾਨ ਭਾਈਚਾਰੇ ਖੜੇ, ਜਿਨ੍ਹਾਂ ਨੇ ਬੇਨਤੀ ਕੀਤੀ ਤੇ ਇਹਨਾਂ ਦੀ ਬੇਨਤੀ ਨੂੰ ਕਬੂਲ ਕੀਤਾ। ਪ੍ਰੇਮ ਨਗਰ ਦੀ ਜੋ ਇੱਕ ਨੰਬਰ ਦੀ ਗਲੀ ਸਮੁੱਚੀ ਸੰਗਤ ਨੇ, ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਰਸਤਾ ਕੱਢਣ ਦੀ ਇਜਾਜ਼ਤ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਇੱਕ ਵਾਰ ਫੇਰ ਮੈਂ ਰੋਜ਼ਿਆਂ ਦੇ ਉੱਤੇ ਆ ਕੇ ਆਪਣੇ ਵੱਡੇ ਭਾਗ ਸਮਝਦਾ ਮਸਜਿਦ 'ਚ ਆ ਕੇ ਇੱਥੇ ਮੇਰੇ ਵੱਡੇ ਭਾਗ ਹੈ ਜੋ ਮੈਂ ਰੋਜ਼ਿਆਂ ਦੇ ਦਿਹਾੜੇ ਦੇ ਇੱਥੇ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਹੋਇਆ, ਔਰ ਅੱਗੋਂ ਵੀ ਜੋ ਮੇਰੇ ਲਈ ਸੇਵਾ ਲਾਣਗੇ ਤੇ ਮੈਂ ਹਾਜ਼ਰ ਹਾਂ।
ਹਾਂਜੀ, ਨੇਤਾ ਜੀ, ਅੱਜ ਕੀ ਸੀਗਾ ਮੋਟਿਵ ਸੀ ਜਿਹੜਾ ਅੱਜ?
ਅੱਜ ਪਹਿਲਾਂ ਤਾਂ ਮੈਂ ਤੁਹਾਡਾ ਸੋਨੀ ਖਾਨ ਗਿੱਲ ਜੀ, ਤੁਹਾਡੇ ਚੈਨਲ ਦਾ ਤੇ ਇਸ ਚੈਨਲ ਨੂੰ ਦੇਖਣ ਵਾਲਾ ਧੰਨਵਾਦ ਕਰਦਾ, ਕਿਉਂਕਿ ਅੱਜ ਜਿਹੜਾ ਪ੍ਰੋਗਰਾਮ ਸੀਗਾ, ਅੱਜ ਇੱਕ ਤੇ ਜੁਮਾ ਸੀ, ਜੁਮੇ ਦੀ ਨਮਾਜ਼ ਸੀ ਤੇ ਨਾਲ ਹੀ ਪਵਿੱਤਰ ਦਿਹਾੜਾ ਅੱਜ ਹੋਲੀ ਦਾ ਵੀ ਦਿਹਾੜਾ ਆ। ਤੇ ਜਿੱਥੇ ਮੈਂ ਇੱਥੇ ਰਮਜ਼ਾਨ ਦੀ ਮੁਬਾਰਕਬਾਦ ਦਿੰਦਾ ਭਾਈਚਾਰੇ ਨੂੰ, ਉੱਥੇ ਨਾਲ ਹੋਲੀ ਦੀ ਮੁਬਾਰਕਬਾਦ ਦਿੰਦਾ ਸਾਡੇ ਹਿੰਦੂ ਭਾਈਚਾਰੇ ਨੂੰ। ਔਰ ਜਿਹੜਾ ਅੱਜ ਦਾ ਇਹ ਕੰਮ ਸੀ, ਕਿਉਂਕਿ ਇੱਥੇ ਮਸਜਿਦ ਜਿਹੜੀ ਪਹਿਲਾਂ ਸੀ ਖੰਨੇ ਦੀ ਛੋਟੀ ਮਸਜਿਦ ਸੀ, ਜਿੱਦਾਂ ਹਰਜੀਤ ਸਿੰਘ ਜੀ ਭਾਟੀਆ ਸਾਹਿਬ ਸਾਡੇ ਜਿਹੜੇ ਇੱਥੇ ਕੀ ਦਾ ਆਪਣੇ ਕਾਉਂਸਲਰ ਨੇ ਮੈਡਮ, ਉਹਨਾਂ ਦੇ ਪਤੀ ਨੇ ਸਤਿਕਾਰਯੋਗ, ਇਹਨਾਂ ਨੇ ਵੀ ਦੱਸਿਆ ਇਹਨਾਂ ਕੀ ਕਹਿੰਦੇ ਅਹ ਜਿਹੜੀ ਇੱਥੇ ਇੰਤਜ਼ਾਮੀਆ ਕਮੇਟੀ ਆ ਮਸਜਿਦ ਦੀ, ਉਹਨੇ ਮਹਿਸੂਸ ਕੀਤਾ ਕਿਉਂਕਿ ਇੱਥੇ ਗੈਦਰਿੰਗ ਕਾਫੀ ਹੁੰਦੀ ਆ। ਪਹਿਲਾਂ ਮਸਜਿਦ ਛੋਟੀ ਸੀ, ਹੁਣ ਇਹ ਪੂਰੇ ਇਲਾਕੇ ਦਾ, ਖੰਨੇ ਹਲਕੇ ਦੇ ਜਿੰਨੇ ਪਿੰਡ ਨੇ ਵਿੱਚੇ ਸ਼ਹਿਰ ਦਾ, ਸਾਰੇ ਦਾ ਇਹ ਮਰਕਜ਼ ਆ ਪੂਰਾ, ਜਿੱਥੋਂ ਤਬਲੀਗੀ ਜਮਾਤਾਂ ਦਾ ਜਿਹੜਾ ਕੰਮ ਆ ਨਮਾਜ਼ ਦੇ ਲਈ ਜਾਂ ਇਸ ਦੁਨੀਆ ਦੇ ਕਾਹਦੇ ਲਈ ਆਏ ਆ, ਇੱਥੇ ਕੀ ਕਰਕੇ ਜਾਣਾ ਚਾਹੀਦਾ, ਅੱਗੇ ਜਾ ਕੇ ਉਹਨੇ ਹਿਸਾਬ ਕਿਤਾਬ ਪੁੱਛਣਾ, ਇਹਦੇ ਬਾਰੇ ਸਾਰੀ ਗੱਲਬਾਤ ਹੁੰਦੀ ਆ।
ਇਸ ਕਰਕੇ ਅੱਜ ਜਿਹੜਾ ਇੱਥੇ, ਕਿਉਂਕਿ ਗੈਦਰਿੰਗ ਆਉਣ ਵਾਲੇ ਸਮੇਂ 'ਚ ਹੋਰ ਵੀ ਵਧਣੀ ਹੈ। ਜਿਹੜੀਆਂ ਬਿਲਡਿੰਗਾਂ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਹੋ, ਇਹ ਹਲੇ ਦੋ ਮੰਜ਼ਿਲਾਂ ਬਣੀਆਂ, ਦੋ ਹੋਰ ਬਣਨੀਆਂ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਔਰ ਪਿੱਛੋਂ ਜਿਹੜੀ ਹੈਗੀ ਹੈ ਜੋ ਕੀ ਕਹਿੰਦੇ ਜੋ ਕੁਝ ਹੋਇਆ, ਜਿਵੇਂ ਕਈ ਜਗ੍ਹਾ ਭਗਦੜ ਹੋਈ ਆ, ਕਈ ਉਹ ਦੁਰਘਟਨਾਵਾਂ ਐਸੀਆਂ ਹੋਈਆਂ ਨੇ, ਤੇ ਕਈ ਵਾਰ ਫਿਰ ਪ੍ਰਸ਼ਾਸਨ ਵੀ ਕਹਿੰਦਾ ਯਾਰ ਤੁਸੀਂ ਪਹਿਲਾਂ ਸੁੱਤੇ ਪਏ ਸੀ ਤੇ ਇਹਨੂੰ ਪਹਿਲਾਂ ਕਿਉਂ ਨਹੀਂ ਇੰਤਜ਼ਾਮ ਕੀਤਾ।